ਕਰੋਨਾ ਦਾ ਸਮਾਂ ਜਿਨ੍ਹਾਂ ਨੇ ਵੇਖਿਆ, ਸ਼ਾਇਦ ਸਾਰੀ ਉਮਰ ਲਈ ਇੱਕ ਕਰੋਨਾ ਦਾ ਡਰ, ਇੱਕ ਉਹ ਮਾਹੌਲ ਦਾ ਇੱਕ ਜਿਹੜਾ ਮੰਜ਼ਰ ਹੈ, ਉਹ ਕਦੇ ਵੀ ਦਿਮਾਗ ਦੇ ਵਿੱਚੋਂ ਨਹੀਂ ਜਾ ਸਕਦਾ। ਹਾਲੇ ਕੁਝ ਹੀ ਸਾਲ ਬੀਤੇ ਨੇ ਕਿ ਕਰੋਨਾ ਦੇ ਵਿੱਚੋਂ ਲੋਕ ਦੁਬਾਰਾ ਮੁੜ ਪੈਰਾਂ ਸਿਰ ਹੋਏ ਨੇ ਤੇ ਇੱਕ ਵਾਰ ਫਿਰ ਦੇਸ਼ ਦੇ ਵਿੱਚ ਕਰੋਨਾ ਨੇ ਦਸਤਕ ਦਿੱਤੀ ਹੈ। ਤਾਂ ਦੱਸ ਦਈਏ ਕਿ ਮੀਡੀਆ ਰਿਪੋਰਟਾਂ ਦੇ ਅਨੁਸਾਰ ਪੂਰੇ ਦੇਸ਼ ਦੇ ਵਿੱਚ, ਭਾਰਤ ਦੇਸ਼ ਦੇ ਵਿੱਚ 1000 ਤੋਂ ਉੱਪਰ ਕਰੋਨਾ ਕੇਸਾਂ ਦੀ ਗਿਣਤੀ ਪਹੁੰਚ ਚੁੱਕੀ ਹੈ। 1010 ਜਿਹੜਾ ਰਿਕਾਰਡ ਜਿਹੜਾ ਨੋਟ ਕੀਤਾ ਗਿਆ, ਜਿਹੜੀ ਰਿਪੋਰਟ ਆ ਰਹੀ ਹੈ, ਹੈਲਥ ਡਿਪਾਰਟਮੈਂਟ ਦੀ ਜਿਹੜੀ ਰਿਪੋਰਟ ਆ ਰਹੀ ਹੈ, ਉਹਦੇ ਅਨੁਸਾਰ 1010 ਕਰੋਨਾ ਕੇਸ ਪੂਰੇ ਭਾਰਤ ਦੇ ਵਿੱਚ ਰਿਕਾਰਡ ਕੀਤੇ ਗਏ ਨੇ। ਤਾਂ ਕਿਹੜੇ ਸੂਬੇ ਦੇ ਵਿੱਚ ਸਭ ਤੋਂ ਵੱਧ ਕੇਸ ਆਏ ਨੇ ਤੇ ਕਿਹੜੇ 'ਚ ਸਭ ਤੋਂ ਘੱਟ ਆ ਤੇ ਪੰਜਾਬ ਦੀ ਸਥਿਤੀ ਕੀ ਆ, ਇਸ ਦੇ ਸਾਰੇ ਤੇ ਗੱਲ ਕਰਾਂਗੇ। ਤਾਂ ਕੇਰਲਾ ਜਿਹੜਾ ਸਭ ਤੋਂ ਇੱਕ ਸਾਊਥ ਦਾ ਛੋਟਾ ਜਿਹਾ ਸਟੇਟ ਹੈ, ਕੇਰਲਾ ਦੇ ਵਿੱਚ ਸਭ ਤੋਂ ਵੱਧ ਜਿਹੜੇ ਕੇਸ ਨੇ, 430 ਕੇਸ ਕੇਰਲਾ ਦੇ ਵਿੱਚ ਕੋਵਿਡ-19 ਦੇ ਨੋਟ ਕੀਤੇ ਗਏ ਨੇ। ਤੇ ਇਸ ਦੇ ਨਾਲ ਹੀ ਜਿਹੜੇ ਸਭ ਤੋਂ ਘੱਟ ਜਿਹੜੇ ਕੇਸ ਨੇ, ਉਹ ਆਂਧਰਾ ਪ੍ਰਦੇਸ਼ ਦੇ ਵਿੱਚ ਨੇ, ਸਿਰਫ 4 ਕੇਸ। ਤੇ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਅੱਜ ਇੱਕ ਕੇਸ ਨੋਟ ਕੀਤਾ ਗਿਆ, ਅੱਜ ਇੱਕ ਕੇਸ ਸਾਹਮਣੇ ਆਇਆ। ਫਿਰੋਜ਼ਪੁਰ ਦਾ ਇੱਕ ਨੌਜਵਾਨ ਅੱਜ ਕੋਵਿਡ-19 ਦਾ ਪੋਜ਼ਿਟਿਵ ਪਾਇਆ ਗਿਆ। ਤਾਂ ਦੱਸ ਦਈਏ ਕਿ ਇਹ ਨੌਜਵਾਨ ਫਿਰੋਜ਼ਪੁਰ ਦੇ ਵਿੱਚ ਬੀਤੇ ਦਿਨੀ ਗੁੜਗਾਉਂ ਤੋਂ ਆਪਣੇ ਮਾਪਿਆਂ ਕੋਲ ਆਪਣੇ ਘਰੇ ਰਹਿਣ ਲਈ ਕੁਝ ਦਿਨ ਲਈ ਆਇਆ ਸੀ, ਪਰ ਉਹਦੀ ਸਿਹਤ ਠੀਕ ਨਾ ਹੋਣ ਕਰਕੇ ਜਦੋਂ ਉਹਨੇ ਟੈਸਟ ਕਰਵਾਈ ਤਾਂ ਉਸ ਤੋਂ ਬਾਅਦ ਉਹ ਕਰੋਨਾ ਪੋਜ਼ਿਟਿਵ ਪਾਇਆ ਗਿਆ। ਸਿਹਤ ਵਿਭਾਗ ਨੇ ਉਹਨਾਂ ਨੂੰ ਘਰੇ ਆਈਸੋਲੇਟ ਕਰ ਦਿੱਤਾ ਤੇ ਉਸ ਤੋਂ ਬਾਅਦ ਉਹਨਾਂ ਨੂੰ ਉਹ ਸਾਰੀਆਂ ਹਦਾਇਤਾਂ ਕਿ ਉਹਨਾਂ ਨੇ ਬਾਹਰ ਨਹੀਂ ਜਾਣਾ, ਕਿਸੇ ਨਾਲ ਮਿਲਣਾ ਜੁਲਣਾ ਨਹੀਂ, ਉਹਦੇ ਤੇ ਨਿਗਾਹ ਰੱਖੀ ਜਾ ਰਹੀ ਆ। ਤਾਂ ਇਹ ਅੱਜ ਦੀ ਅਪਡੇਟ ਹੈ ਕਿ ਬੀਤੇ ਦਿਨਾਂ ਤੋਂ ਡੇ ਬਾਈ ਡੇ ਜਿਹੜੇ ਕੇਸ ਨੇ ਉਹ ਇਨਕਰੀਜ਼ ਹੋ ਰਹੇ ਨੇ, ਵੱਧ ਰਹੇ ਨੇ ਤੇ ਪੂਰੇ ਦੇਸ਼ ਦੇ ਵਿੱਚ ਜਿਹੜੀ ਹੈਗੀ ਆ ਕਰੋਨਾ ਕੇਸਾਂ ਦੀ ਜਿਹੜੀ ਗਿਣਤੀ ਆ 1000 ਤੋਂ ਉੱਪਰ ਪਹੁੰਚ ਚੁੱਕੀ ਆ। ਤਾਂ ਇਹ ਅੱਜ ਦੀ ਅਪਡੇਟ ਹੈ। ਦਿਨੋਂ ਦਿਨ ਜਿਹੜਾ ਕਰੋਨਾ ਵੱਧ ਰਿਹਾ ਹੈ, ਕਰੋਨਾ ਦੁਬਾਰਾ ਫਿਰ ਦੇਸ਼ ਦੇ ਵਿੱਚ ਦਸਤਕ ਦੇ ਚੁੱਕਿਆ। ਕਰੋਨਾ ਨੂੰ ਲੈ ਕੇ ਤੁਹਾਡੇ ਮਨ ਦੇ ਵਿੱਚ ਕੀ ਚੱਲ ਰਿਹਾ? ਤੁਸੀਂ ਉਹ ਕਰੋਨਾ ਦਾ ਦੌਰ ਦੇਖਿਆ, ਕੀ ਸੋਚਦੇ ਹੋ ਕਿ ਵਾਕਈ ਇਹ ਕਰੋਨਾ ਵੀ ਉਸ ਕਰੋਨਾ ਵਾਂਗ ਭਿਆਨਕ ਹੋਵੇਗਾ ਜਾਂ ਉਸ ਤੋਂ ਘੱਟ ਹੋਏਗਾ ਜਾਂ ਕਿਸ ਤਰ੍ਹਾਂ ਦਾ ਮਾਹੌਲ ਬਣੇਗਾ? ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ? ਸਾਨੂੰ ਕਮੈਂਟ ਬਾਕਸ 'ਚ ਜ਼ਰੂਰ ਦੱਸਿਓ।